ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵਾਰਦਾਤ, ਘਰ ਦੇ ਵਿੱਚ ਦਾਖਲ ਹੋ ਕੇ ਬਦਮਾਸ਼ਾਂ ਨੇ ਕੀਤੀ ਹੈ ਕੁੱਟਮਾਰ, ਦੋ ਨੌਜਵਾਨਾਂ ਦੀ ਕੀਤੀ ਹੈ ਵੱਢ ਟੁੱਕ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਚੱਕਬੀੜ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਬਜ਼ੁਰਗ ਮਾਂ ਨੂੰ ਵੀ ਬਣਾਇਆ ਸ਼ਿਕਾਰ, ਪੁਲਿਸ ਬਦਮਾਸ਼ਾਂ ਦਾ ਪਤਾ ਲਗਾਉਣ ਦੇ ਵਿੱਚ ਨਾਕਾਮ ਰਹੀ ਹੈ।
ਵੀ ਰਾਜ ਦੀ ਪੁਲਿਸ ਨੂੰ ਜਿੱਥੇ ਨੇਤਾਵਾਂ ਅਤੇ ਪੁਲਿਸ ਅਧਿਕਾਰੀਆਂ ਦੀ ਸੁਰੱਖਿਆ ਵਾਲੀ ਪੁਲਿਸ ਵਜੋਂ ਹੀ ਜਾਣਿਆ ਜਾਂਦਾ ਹੈ, ਆਮ ਲੋਕਾਂ ਦੀ ਸੁਰੱਖਿਆ ਪੁਲਿਸ ਵੱਲੋਂ ਕਿਹੋ ਜਿਹੀ ਕੀਤੀ ਜਾਂਦੀ ਹੈ, ਇਸ ਦੀ ਤਾਜ਼ਾ ਉਦਾਹਰਣ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਿਓਂ ਮਿਲਦੀ ਹੈ, ਜਿੱਥੇ ਲਗਾਤਾਰ 3 ਦਿਨ ਰੇਕੀ ਕਰਨ ਤੋਂ ਬਾਅਦ ਹਥਿਆਰਬੰਦ ਬਦਮਾਸ਼ਾਂ ਨੇ ਇੱਕ ਘਰ ਦੇ ਵਿੱਚ ਵੜ ਕੇ ਉਸ ਘਰ ਦੇ ਦੋ ਲੜਕਿਆਂ ਨੂੰ ਅਤੇ ਦੋਹਾਂ ਲੜਕਿਆਂ ਦੀ ਮਾਂ ਦੀ ਬੁਰੀ ਤਰ੍ਹਾਂ ਨਾਲ ਵੱਢ ਟੁੱਕ ਕੀਤੀ ਹੈ। ਕੈਮਰਾ ਪਰਸਨ ਅੱਗੇ ਤਸਵੀਰਾਂ ਦਿਖਾਉਣਗੇ ਮੇਰੇ ਨਾਲ, ਜੋ ਇੱਥੇ ਟੁੱਟ ਭੱਜ ਪਈ ਹੈ, ਇੱਕ ਮੋਟਰਸਾਈਕਲ ਦਾ ਨੁਕਸਾਨ ਹੋਇਆ ਹੈ, ਹੋਰ ਸਮਾਨ ਪਿਆ ਹੈ ਤੇ ਅੰਦਰ ਪਰਿਵਾਰ ਦੇ ਮੈਂਬਰ ਹਨ। ਤੁਹਾਡੀ ਸਾਰਿਆਂ ਨਾਲ ਗੱਲਬਾਤ ਕਰਾਵਾਂਗੇ। ਤਾਂ ਪਹਿਲਾਂ ਤੁਹਾਨੂੰ ਦਿਖਾ ਦਈਏ, ਥਾਂ ਥਾਂ ਦੇ ਉੱਪਰ ਅਪਰਾਧ ਦੇ ਨਿਸ਼ਾਨ ਬਣੇ ਹੋਏ ਆ। ਫਰਿੱਜਾਂ ਤੱਕ ਵੀ ਘਰ ਦੀਆਂ ਜਿਹੜੀਆਂ ਤੋੜ ਦਿੱਤੀਆਂ ਗਈਆਂ। ਘਰ ਦਾ ਕੋਈ ਵੀ ਵਰਤੋਂ ਵਾਲਾ ਸਮਾਨ ਹੈ ਜਿਹੜਾ ਨਹੀਂ ਛੱਡਿਆ ਗਿਆ। ਬੁਰੀ ਤਰ੍ਹਾਂ ਨਾਲ ਇਸ ਘਰ ਦੀ ਹੈ ਜਿਹੜੀ ਭੰਨ ਤੋੜ ਕੀਤੀ ਗਈ ਹੈ। ਅੱਗੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕਰਾਵਾਂਗੇ ਤੁਹਾਡੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਬੀਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ ਹੈ।
ਕਿਸ ਦਿਨ ਦੀ ਘਟਨਾ ਜੀ ਇਹ?
ਇਹ ਪਰਸੋਂ ਦੀ ਗੱਲ ਆ, ਸ਼ਨੀਵਾਰ।
ਸ਼ਨੀਵਾਰ ਦੀ। ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਹੈਗੀ 8:30 ਦਾ ਟਾਈਮ ਹੀ ਸੀਗਾ।
ਕਿੰਨੇ ਜਾਣੇ ਆਏ ਤੁਹਾਡੇ ਘਰੇ?
ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਅੰਦਰ ਰੋਟੀ ਖਾਈ ਜਾਂਦੇ ਸੀ ਬੈਠੇ, ਕੰਧ ਟੱਪ ਕੇ ਆਏ, ਉਹਨਾਂ ਨੇ ਫਿਰ ਗੇਟ ਖੋਲ੍ਹਿਆ। ਜਿਹੜੇ ਕੰਧ ਹਾਂ, ਜਿਹੜੇ ਕੰਧ ਟੱਪ ਕੇ ਆਏ ਆ ਨਾ, ਉਹਨਾਂ ਨੇ ਗੇਟ ਖੋਲ੍ਹ ਕੇ ਫੇਰ ਅੰਦਰ ਆਏ।
ਅੰਦਰ ਆ ਕੇ?
ਸਾਨੂੰ ਤਾਂ ਅੰਦਰ ਆਇਆਂ ਦਾ ਪਤਾ ਲੱਗਿਆ।
ਕਿਹਨੂੰ ਕਿਹਨੂੰ ਜ਼ਖਮੀ ਕੀਤਾ ਉਹਨਾਂ ਨੇ?
ਦੋਨੇ ਮੇਰੇ ਬੇਟੇ ਆ, ਮੈਂ ਸੀ ਬਸ।
ਤੇ ਇਸ ਤੋਂ ਬਾਅਦ ਕੋਈ ਤੁਹਾਨੂੰ ਰੰਜਿਸ਼ ਪਤਾ ਲੱਗੀ ਹੋਵੇ ਵੀ ਕਿਉਂ ਹਮਲਾ ਕੀਤਾ ਗਿਆ?
ਹਜੇ ਸਾਨੂੰ ਕੋਈ ਪਤਾ ਨਹੀਂ ਲੱਗਾ ਹੈਗਾ।
ਜਿਹੜੇ ਬੰਦੇ ਹਮਲਾ ਕਰਨ ਆਏ ਸੀ ਉਹਨਾਂ ਨੂੰ ਪਛਾਣਦੇ ਹੋ ਤੁਸੀਂ ਕਿਸੇ ਨੂੰ?
ਬੇਟਾ ਪਛਾਣਦਾ, ਮੈਨੂੰ ਕੋਈ ਪਛਾਣ ਨਹੀਂ ਹੈਗਾ।
ਸੱਟਾਂ ਕਿੱਥੇ ਕਿੱਥੇ ਵੱਜੀਆਂ ਬੱਚੇ ਦੇ?
ਉਹਦੇ ਲੱਤਾਂ ਤੇ ਹੈਗੇ ਜ਼ਿਆਦਾ ਤਾਂ, ਟਾਂਕੇ ਟੂੰਕੇ ਲੱਗੇ ਹੋਏ ਆ, ਸਿਰ 'ਚ ਹੈਗੀ ਆ ਤੇ ਗੁੱਟ ਤੇ ਹੈਗੀ ਆ।
ਜੀ, ਇੱਕ ਬੱਚਾ ਹੀ ਜ਼ਖਮੀ ਹੈ ਕਿ ਦੋਨੋਂ?
ਦੋਨੇ ਹੀ ਹੈਗੇ ਜੀ।
ਦੂਜੇ ਦੇ ਜੀ?
ਦੂਜੇ ਦੇ ਵੀ ਗੁੱਟ ਤੇ ਹੈਗੀ, ਟਾਂਕੇ ਲੱਗੇ ਹੋਏ ਆ ਤੇ ਲੱਤ ਤੇ ਹੈਗੇ।
ਕਿਹੋ ਜਿਹੇ ਹਥਿਆਰ ਸੀ ਹਮਲਾਵਰਾਂ ਕੋਲ?
ਉਹਨਾਂ ਕੋਲੇ ਤਾਂ ਮੈਂ ਤਾਂ ਵੇਖੇ ਪਹਿਲੀ ਵਾਰ ਆ ਉਹ।
ਜੀ, ਕਿਹੋ ਜਿਹੇ ਸੀ ਲੱਗਣ ਦੇਖਣ ਚ?
ਮੈਂ ਵੀ ਕਿਰਪਾਨਾਂ ਸੀਗੀਆਂ, ਖੰਡੇ ਖੁੰਡੇ ਜਿਨ੍ਹਾਂ ਨੂੰ ਕਹਿੰਦੇ ਆ, ਕਾਪੇ ਕੁੱਪੇ ਸੀ, ਇਹੋ ਜਿਹਾ ਕੁਛ ਸੀ ਉਹਨਾਂ ਕੋਲੇ। ਮੈਂ
ਤੇ ਆਂਢ ਗੁਆਂਢ ਕੋਈ ਇਕੱਠਾ ਹੋਇਆ ਘਟਨਾ ਤੋਂ ਬਾਅਦ?
ਕੋਈ ਨਹੀਂ, ਉਦੋਂ ਕੋਈ ਨਹੀਂ ਆਇਆ, ਉਦੋਂ ਬਾਅਦ ਚ ਇਕੱਠੇ ਹੋਏ।
ਕਿੰਨਾ ਚਿਰ ਇੱਥੇ ਗੁੰਡਾਗਰਦੀ ਦਾ ਨਾਚ ਹੁੰਦਾ ਰਿਹਾ?
ਵੀ 10-15 ਮਿੰਟ ਤਾਂ ਲੱਗ ਹੀ ਗਏ ਸੀ ਉਹਨਾਂ ਨੂੰ, ਵੇਖ ਲਾ ਵੀ ਬਾਹਰ ਅੰਦਰ ਬਾਹਰ ਵੜਦੇ ਸੀਗੇ ਤੇ ਇੰਨਾ ਟਾਈਮ ਤਾਂ ਲੱਗ ਹੀ ਗਿਆ ਸੀ। ਬੇਟਾ ਬਾਹਰ ਭੱਜ ਚੱਲਿਆ ਸੀਗਾ ਉਹਨਾਂ ਤੋਂ ਨਿਕਲ ਕੇ, ਫਿਰ ਵੀ ਉਹਨਾਂ ਨੇ ਇੱਥੇ ਕੁੱਟਿਆ, ਫਿਰ ਉਹਨਾਂ ਨੇ ਗਲੀ 'ਚ ਜਾ ਵੜਿਆ, ਗਲੀ 'ਚ ਜਾ ਕੇ ਢਾਹ ਲਿਆ।
ਹੁਣ ਤੱਕ ਪੁਲਿਸ ਤੁਹਾਡੇ ਸੰਪਰਕ ਚ ਆਈ? ਕੋਈ ਪੁਲਿਸ ਦਾ ਅਧਿਕਾਰੀ ਪਹੁੰਚਿਆ?
ਉਸ ਦਿਨ ਹੀ ਆਏ ਹੈਗੇ ਆ, ਵੀ ਅਸੀਂ ਤਾਂ ਚਲੇ ਗਏ ਸੀਗੇ, ਮਗਰੋਂ ਆਏ ਆ ਸਾਡੇ ਤਾਂ।
ਇਲਾਜ ਵਾਸਤੇ ਕਿੱਥੇ ਰਹੇ ਹੋ ਤੁਸੀਂ, ਮੁਕਤਸਰ ਜਾਂ ਕਿਤੇ ਹੋਰ?
ਇੱਥੋਂ ਉਹਨਾਂ ਨੇ ਰੈਫਰ ਕਰਤਾ ਸੀ ਸਰਕਾਰੀ ਹਸਪਤਾਲ ਚੋਂ, ਫਿਰ ਅਸੀਂ ਬਠਿੰਡੇ ਚਲੇ ਗਏ ਸੀ।
ਹੁਣ ਬੱਚੇ ਦੋਨੋਂ ਕਿੱਥੇ ਆ?
ਉੱਥੇ ਬਠਿੰਡੇ ਹੀ ਆ,
ਠੀਕ ਹੈ ਜੀ, ਧੰਨਵਾਦ। ਇਸ ਤੋਂ ਬਾਅਦ ਪਰਿਵਾਰ ਦੀ ਲੜਕੀ ਨਾਲ ਵੀ ਗੱਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜੀਤ ਕੌਰ ਹੈ।
ਤੇ ਵੀਰੇ, ਇਹ ਜਿਹੜੇ ਲੜਕਿਆਂ ਦੇ ਸੱਟ ਵੱਜੀ ਹੈ, ਇਹਨਾਂ ਦੀ ਕੀ ਕੋਈ ਦੁਸ਼ਮਣੀ ਵਗੈਰਾ ਸੀਗੀ?
ਨਹੀਂ ਜੀ, ਇਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈਗੀ ਕਿਸੇ ਨਾਲ ਵੀ। ਇਹ
ਫਿਰ ਇਹੋ ਜਿਹੀ ਘਟਨਾ ਕੀ ਲੱਗਦਾ ਕਿਉਂ ਵਾਪਰੀ?
ਸਰ, ਸਾਨੂੰ ਕੋਈ ਪਤਾ ਨਹੀਂ ਇਹਨਾਂ ਨਾਲ ਕਿਸੇ ਨੇ ਕੀ ਪੁਰਾਣੀ ਦੁਸ਼ਮਣੀ ਕੱਢੀ ਹੈ ਜਾਂ ਇਹਨਾਂ ਨੂੰ ਕਿਸੇ ਨੇ ਕੋਈ ਧਮਕੀ ਦਿੱਤੀ ਸੀ, ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਹਜੇ ਤੱਕ।
ਇੱਕ 2-3 ਦਿਨ ਪਹਿਲਾਂ ਇਸ ਘਟਨਾ ਤੋਂ ਖਬਰਾਂ ਵੀ ਚੱਲ ਰਹੀਆਂ ਸੀ ਕਿ ਪਿੰਡ 'ਚ ਹਥਿਆਰਬੰਦ ਬਦਮਾਸ਼ ਫਿਰਦੇ ਆ, ਤੁਸੀਂ ਉਹ ਖਬਰਾਂ ਦੇਖੀਆਂ ਸੀ ਕਿ ਨਹੀਂ?
ਨਹੀਂ ਦੇਖੀਆਂ ਸਰ, ਅਸੀਂ ਨਹੀਂ ਦੇਖੀਆਂ।
ਤੁਹਾਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਇਸ ਘਟਨਾ ਦਾ?
ਨਹੀਂ, ਕੋਈ ਅੰਦਾਜ਼ਾ ਨਹੀਂ ਸੀਗਾ ਸਰ।
ਬ੍ਰਦਰ ਤੁਹਾਡੇ ਕੰਮ ਕੀ ਕਰਦੇ ਆ?
ਉਹ ਪਹਿਲਾਂ ਗ੍ਰਿਲ ਮਾਸਟਰ 'ਚ ਲੱਗੇ ਹੋਏ ਸੀਗੇ, ਕੰਮ ਤਾਂ ਉਹ ਵੀ ਸਾਰੇ ਹੀ ਕਰ ਲੈਂਦੇ ਹੈਗੇ, ਤੇ ਹੁਣ ਤਾਂ ਉਹ ਇਸ ਵਿਦੇਸ਼ ਜਾਣ ਦੀ ਵੀ ਤਿਆਰੀ ਕਰ ਰਹੇ ਸੀਗੇ ਉਹ।
ਵਿਦੇਸ਼ ਜਾਣ ਦੀ ਵੀ ਤਿਆਰੀ ਸੀ ਕਿਸੇ ਦੀ? ਲੱਗਦਾ ਹਮਲਾ ਇਸੇ ਕਰਕੇ ਹੋਇਆ ਵੀ ਮੁੰਡੇ ਨੇ ਬਾਹਰ ਚਲੇ ਜਾਣਾ ਥੋੜੇ ਦਿਨਾਂ ਤੱਕ।
ਨਹੀਂ, ਕੁਝ ਕਹਿ ਨਹੀਂ ਸਕਦੇ ਗੇ ਜੀ ਅਸੀਂ।
ਪੁਲਿਸ ਨੂੰ ਤੁਸੀਂ ਕਿਹੋ ਜਿਹੇ ਬਿਆਨ ਲਿਖਾਏ ਆ ਜ਼ਖਮੀਆਂ ਨੇ?
ਜ਼ਖਮੀਆਂ ਨੇ ਹਜੇ ਉਹਨਾਂ ਤੱਕ ਉਸ ਦਿਨ ਹਸਪੀਟਲ 'ਚ ਗਈ ਸੀਗੀ ਪੁਲਿਸ, ਉਦੋਂ ਬਾਅਦ ਨਹੀਂ ਸਾਨੂੰ ਪਤਾ ਵੀ ਉਹਨਾਂ ਦੇ ਕੀ ਬਿਆਨ ਲਏ ਆ ਕੀ ਨਹੀਂ ਲਏ ਗਏ। ਅੱਜ ਕਹਿ ਰਹੇ ਸੀ ਵੀ ਪੁਲਿਸ ਨੇ ਜਾਣਾ ਬਿਆਨ ਲੈਣ।
ਕੋਈ ਗ੍ਰਿਫਤਾਰੀ ਹੋਈ ਹੈ?
ਹਜੇ ਤੱਕ ਕੋਈ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਅੱਜ ਕਿੰਨਾ ਸਮਾਂ ਹੋ ਗਿਆ ਇਸ ਘਟਨਾ
ਅੱਜ ਦੇਖ ਲਓ ਤੁਸੀਂ, ਸ਼ਨੀਵਾਰ ਦੀ ਗੱਲ ਆ, ਸ਼ਨੀਵਾਰ ਮਤਲਬ 8:30 ਵਜੇ ਦੀ ਗੱਲ ਆ।
ਨੂੰ? ਸ਼ਨੀਵਾਰ ਰਾਤ।
ਹਾਂ।
8 ਵਜੇ ਦਾ 8:30 ਦਾ ਟਾਈਮ ਕੋਈ ਜ਼ਿਆਦਾ ਹਨੇਰਾ ਨਹੀਂ ਹੁੰਦਾ। ਉਸ ਦਰਿੰਦਗੀ ਨਾਲ ਇੱਕ ਜੰਗਲ ਰਾਜ ਵਾਂਗੂ ਘਰੇ ਵੜ ਕੇ ਮਾਂ ਪੁੱਤ ਦੋਵੇਂ ਬੱਚਿਆਂ ਨੂੰ ਤੇ ਮਾਂ ਨੂੰ ਇਸ ਦਰਿੰਦਗੀ ਨਾਲ ਵੱਢਿਆ ਗਿਆ ਕਿ ਉਹਨਾਂ ਦੀ ਮੌਤ ਹੋ ਸਕਦੀ ਸੀ, ਜਿਸ ਤਰ੍ਹਾਂ ਦੇ ਤਿੱਖੇ ਹਥਿਆਰਾਂ ਨਾਲ, ਤੇਜ਼ਧਾਰ ਹਥਿਆਰਾਂ ਨਾਲ ਉਹਨਾਂ ਤੇ ਵਾਰ ਹੋਏ ਆ। ਅਸੀਂ ਇੱਕ ਦਿਨ ਪਹਿਲਾਂ ਵਾਇਰਲ ਹੋਈਆਂ ਵੀਡੀਓ ਵੀ ਵਿਖਾਈਆਂ ਵੀ ਇਸ ਤਰ੍ਹਾਂ ਜਿਵੇਂ ਪੁਲਿਸ ਗਸ਼ਤ ਕਰਦੀ ਹੈ, ਇਸ ਤਰ੍ਹਾਂ ਤੇਜ਼ ਹਥਿਆਰਾਂ ਨਾਲ ਗੁੰਡੇ ਪਿੰਡ ਦੀਆਂ ਗਲੀਆਂ 'ਚ ਗਸ਼ਤ ਕਰਦੇ ਫਿਰਦੇ ਔਰ ਜਮਾਂ ਗਵਾਂਢ ਡੀਸੀ ਦਫ਼ਤਰ, ਇੱਕ ਜੇ ਮੈਂ ਕਹਾਂ ਵੀ ਕੰਧ ਸਾਨੀ ਹੈ ਜੀ, ਉਸੇ ਜਿੱਥੇ ਸਭ ਤੋਂ ਸੁਰੱਖਿਅਤ ਥਾਂ ਮੰਨੀ ਜਾਂਦੀ ਹੈ, ਉੱਥੇ ਜੇ ਗੁੰਡੇ ਆ ਸ਼ਰੇਆਮ ਤੇਜ਼ਧਾਰ ਹਥਿਆਰਾਂ ਨਾਲ ਰਾਤ ਨੂੰ ਫਿਰਦੇ ਆ ਔਰ ਪੁਲਿਸ ਸੁੱਤੀ ਹੋਈ ਹੈ। ਠੀਕ ਹੈ, ਜੇ ਅੱਜ ਸਾਡੇ ਬੱਚੇ ਐਂ ਵੱਢੇ ਗਏ ਆ ਤੇ ਕੱਲ੍ਹ ਨੂੰ ਜਿਹੜਾ ਕੋਈ ਬਾਹਰ ਢਾਣੀਆਂ 'ਚ ਬੈਠੇ ਆ ਜਾਂ ਕੋਈ ਪੁਲਿਸ ਦੀ ਮੰਨ ਕੇ ਚੱਲੋ ਖੇਤਰ ਤੋਂ ਥੋੜ੍ਹੇ ਦੂਰ ਘਰ ਹੈ, ਉਹ ਤਾਂ ਬਹੁਤ ਖਤਰੇ ਵਿੱਚ ਬੈਠੇ ਆ। ਜਿਸ ਤਰ੍ਹਾਂ ਇਹਨਾਂ ਨੇ ਸੱਟਾਂ ਮਾਰੀਆਂ, ਬੱਚੇ ਦੋਵੇਂ ਹੀ ਮਰਨ ਕਿਨਾਰੇ ਸੀ। ਵਾਕਿਆ ਹੀ ਕੁਝ ਨਾ ਕੁਝ ਮੌਕੇ 'ਤੇ ਰੌਲਾ ਸੁਣ ਕੇ ਜਦੋਂ ਪਿੰਡ ਵਾਸੀ ਇਕੱਠੇ ਹੋਣ ਲੱਗੇ ਤਾਂ ਫਿਰ ਉਹ ਭੱਜੇ, ਪਰ ਇਹਨਾਂ ਨੇ ਇੱਕ ਵਾਰੀ ਜਿਵੇਂ ਕਹਾਂ ਵੀ ਪੁਲਿਸ ਉਦੋਂ 2 ਘੰਟਿਆਂ ਬਾਅਦ ਆਈ। ਜਮਾਂ ਸ਼ਹਿਰ ਸੰਨ ਹੋਵੇ, ਨਾਲ ਡੀਸੀ ਦਫ਼ਤਰ ਹੋਵੇ ਤੇ ਪੁਲਿਸ ਪ੍ਰਸ਼ਾਸਨ ਦਾ ਆਬਜੈਕਸ਼ਨ ਵੀ 2-2 ਘੰਟੇ ਤੱਕ ਸਾਨੂੰ ਉਡੀਕਣਾ ਪਿਆ। ਜਦੋਂ ਰੈਫਰ ਕਰਤੇ ਸਰਕਾਰੀ ਹਸਪਤਾਲ 'ਚੋਂ ਬਠਿੰਡਾ ਏਮਜ਼ ਵੱਲ, ਉਸ ਤੋਂ ਬਾਅਦ ਪੁਲਿਸ ਆਈ ਔਰ ਉਹ ਵੀ ਕੋਈ ਜ਼ਿਆਦਾ ਵੱਡਾ ਐਕਸ਼ਨ ਨਹੀਂ ਕਰਕੇ ਬਸ ਮਾੜਾ ਮੋਟਾ ਪੁੱਛ ਦੱਸ ਕਰਕੇ ਵਾਪਸ ਜਾ ਵੜੇ। ਅੱਜ 2 ਦਿਨ ਹੋ ਗਏ, ਨਾ ਹੀ ਤਾਂ ਕੋਈ ਸਹੀ ਬਿਆਨ ਆਏ, ਨਾ ਹੀ ਕੋਈ ਹਜੇ ਕੋਈ ਉਸ ਗੱਲ 'ਚ ਅਰੈਸਟ ਪਾਈ ਗਈ ਹੈ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਕਾਰਵਾਈ ਤਾਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਕੀ ਸੋਚ ਕੇ ਬਣਾਈ ਸੀ ਲੋਕਾਂ ਨੇ। ਅਸੀਂ ਵੀ ਸਰਕਾਰ ਨਾਲ ਜੁੜੇ ਹੋਏ ਹਾਂ, ਕਾਉਂਸਲਰ ਆ ਘਰ ਦੇ ਵੀ ਮੇਰੇ, ਪਰ ਹੁਣ ਐਂ ਲੱਗਦਾ ਵੀ ਜਿਵੇਂ ਪ੍ਰਸ਼ਾਸਨ ਪੁਲਿਸ ਆਪਦੇ ਉਸ ਪੁਰਾਣੇ ਕੰਮਾਂ 'ਤੇ ਆਈ ਹੋਈ ਹੈ, ਕੋਈ ਕਿਸੇ ਦੀ ਸੇਫਟੀ ਨਹੀਂ, ਕੋਈ ਕੁਛ ਨਹੀਂ। ਜੇ 2-2 ਘੰਟੇ ਸੱਦਣ ਦੇ ਬਾਅਦ ਵੀ ਪੁਲਿਸ ਨਹੀਂ ਆਉਂਦੀ ਤਾਂ ਫਿਰ ਇਸ ਤੋਂ ਆਸ ਤਾਂ ਅਸੀਂ ਕੀ ਕਰ ਸਕਦੇ ਹਾਂ। ਪਰ ਇੱਕ ਭਗਵੰਤ ਮਾਨ ਨੂੰ ਬੇਨਤੀ ਆ ਵੀ ਜੇ ਲੋਕਾਂ ਨੇ ਚੰਗਾ ਚੁਣ ਕੇ ਆਪਾਂ ਨੂੰ ਅੱਗੇ ਲਿਆਂਦਾ ਸੀ ਨਾ, ਤੇ ਘੱਟੋ ਘੱਟ ਲੋਕ ਡਰਦੇ ਦਹਿਸ਼ਤ ਦੇ ਮਾਹੌਲ ਤੋਂ ਨਿਕਲਣ, ਅਫਸਰਾਂ ਦੀ ਖਿਚਾਈ ਕੀਤੀ ਜਾਵੇ। ਅਫਸਰ ਪਤਾ ਤਾਂ ਕੁਛ ਲੈ ਕੇ ਤੇ ਖਣੀ ਕੁਛ ਪਾਵਰ ਲੋਕਾਂ ਦੀ ਵੇਖ ਕੇ ਚੁੱਪ ਕਰ ਜਾਂਦੀ ਆ। ਸ਼ਰੇਆਮ ਇਸ ਤਰ੍ਹਾਂ ਗੁੰਡਾਗਰਦੀਆਂ ਘਰਾਂ ਦੇ ਵਿੱਚ ਹੋਣ ਲੱਗੀਆਂ ਤਾਂ ਲੋਕ ਜਾਣਗੇ ਕਿੱਥੇ ਜੀ?